ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸਿਕ ਤੌਰ ਤੇ ਪੰਜਾਬ ਦੀ ਧਰਤੀ ਜੰਗ ਦਾ ਮੈਦਾਨ ਰਹੀ ਹੈ, ਪੁਰਾਤਨ ਸਮੇਂ 'ਤੇ ਵੀ ਤੇ ਅੱਜ ਵੀ। ਜਿਹੜਾ ਇੱਥੇ ਦਾ ਇਤਿਹਾਸ ਹੈ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੈਂਹਠ 'ਚ ਇਕਹੱਤਰ 'ਚ ਦਸ ਕਿਲੋਮੀਟਰ ਆਬਾਦੀ ਬਾਰਡਰ ਤੋਂ ਪਿੱਛੇ ਹਟਾਤੀ ਸੀਗੀ, ਫਸਲਾਂ ਸਾੜਤੀਆਂ ਸੀ ਕਿਉਂਕਿ ਦੁਸ਼ਮਣ ਦਿਖਣਾ ਚਾਹੀਦਾ ਹੈ। ਔਰ ਉਸ ਤੋਂ ਉਪਰੰਤ ਮਾਈਨਾਂ ਵੀ ਲੱਗੀਆਂ ਹੈਗੀਆਂ ਬਾਰਡਰ ਤੇ, ਤਾਰਾਂ ਵੀ ਲੱਗੀਆਂ ਹੈਗੀਆਂ, ਜ਼ਿਮੀਂਦਾਰਾਂ ਨੂੰ ਆਵਾਜਾਈ ਰੋਕੀ ਗਈ ਹੈਗੀ ਹੈ ਔਰ ਇੱਥੇ ਇੰਡਸਟਰੀ ਉੱਡ ਗਈ ਹੈਗੀ ਹੈ, ਕਿਉਂਕਿ ਕੋਈ ਵੀ ਇੰਡਸਟਰੀ ਜਾਂ ਇਨਵੈਸਟਮੈਂਟ ਜਿੱਥੇ ਜੰਗ ਦਾ ਮਾਹੌਲ ਹੋਵੇ ਬਾਰਡਰ ਏਰੀਆ 'ਚ, ਉੱਥੇ ਬਸਦੀ ਨਹੀਂ ਹੈ। ਇਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਰਿਹਾ ਔਰ ਜਿੱਥੇ ਇਹ ਨੁਕਸਾਨ ਰਿਹਾ, ਉੱਥੇ ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਖੁੱਲੇ ਬਾਰਡਰ ਦੀ ਮੰਗ ਕੀਤੀ ਹੈ ਤਾਂ ਕਿ ਆਵਾਜਾਈ ਵੀ ਹੋਏ, ਵਪਾਰ ਵੀ ਹੋਏ ਔਰ ਇੰਡੀਆ ਦੀ ਜੀਡੀਪੀ ਇੱਕ ਪਰਸੈਂਟ ਦੇ ਵਾਧੇ ਦੇ ਵਿੱਚ ਜਾਵੇ। ਪਰ ਜਿਵੇਂ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਉਰੇ ਖਿਆਲਾਤ ਤੇ ਸੋਚ ਹੈ, ਇੱਕ ਪਾਸੇ ਐਂਟੀ ਮੁਸਲਿਮ, ਐਂਟੀ ਇਸਲਾਮ ਦਾਮੋਦਰ ਵਿਨਾਇਕ ਸਾਵਰਕਰ ਤੇ ਵਰਗਿਆਂ ਦੀ ਆਰਐਸਐਸ ਹਿੰਦੂ ਮਹਾਸਭਾ ਦੀ ਹੈ, ਦੂਜੇ ਪਾਸੇ ਇਸਲਾਮਿਸਟ ਸੋਚ ਜਿਹੜੀ ਪਾਕਿਸਤਾਨ ਦੇ ਵਿੱਚ ਹੈਗੀ ਹੈ, ਇੱਕ ਦੂਜੇ ਨੂੰ ਵਿਤਕਰੇ ਨਾਲ ਦੇਖਦੀ ਹੈ ਔਰ ਮਾਹੌਲ ਬਣਿਆ ਰਹਿੰਦਾ ਹੈਗਾ। ਜਿੱਥੇ ਪੰਜਾਬ ਦਾ ਭਲਾ ਸ਼ਾਂਤੀ ਤੇ ਅਮਨ 'ਚ ਹੈਗਾ, ਵਪਾਰ 'ਚ ਹੈਗਾ, ਉੱਥੇ ਜਿਹੜਾ ਆਮ ਵਿਅਕਤੀ ਹੈ ਉਹ ਉਹਦੇ ਵਿੱਚ ਐਨ ਮਸਲਿਆ ਜਾਂਦਾ ਹੈਗਾ। ਜੇ ਆਪਾਂ ਦੇਖੀਏ ਫਿਰੋਜ਼ਪੁਰ ਦੇ ਵਿੱਚ ਜਦ ਗੋਲਾਬਾਜੀ ਹੋਈ ਹੈ, ਇੱਥੇ ਤੁਸੀਂ ਦੇਖੋ ਕਿੰਨਾ ਨੁਕਸਾਨ ਹੋਇਆ, ਬੰਦੇ ਦੇ ਸਾਰੇ ਕੱਪੜੇ ਸੜ ਗਏ ਹੈ, ਗੱਡੀ ਸੜ ਗਈ ਹੈ, ਉਹ ਹਸਪਤਾਲ 'ਚ ਦਾਖਲ ਹੋਇਆ ਹੈਗਾ। ਹੁਣ ਐਕਸ ਗ੍ਰੇਸ਼ੀਆ ਮਤਲਬ ਮਰਜ਼ੀ ਦੇ ਮੁਤਾਬਕ ਜਿਹੜੀ ਕੰਪਨਸੇਸ਼ਨ ਮਿਲਦੀ ਹੈਗੀ ਹੈ, ਉਹ ਸਰਕਾਰਾਂ ਦੀ ਮਰਜ਼ੀ ਆ ਹੋਵੇ ਨਾ ਹੋਵੇ, ਪਰ ਕਿਉਂਕਿ ਪੰਜਾਬ ਨੂੰ ਵਾਰ-ਵਾਰ ਅਸੀਂ ਦੇਖਿਆ ਕਿ ਇਸ ਸ਼ਿਕੰਜੇ 'ਚ ਫਸਦੇ ਹੋਏ ਅਸੀਂ ਇੱਕ Punjab War Losses Compensation and Rehabilitation Bill ਦੋ ਹਜ਼ਾਰ ਪੱਚੀ ਲੋਕ ਸਭਾ ਦੇ ਵਿੱਚ ਪ੍ਰੈਜ਼ੈਂਟ ਕਰਨਾ ਚਾਹੁੰਦੇ ਹਾਂ। ਅਸੀਂ ਕੋਈ ਐਮਪੀ ਸਾਡੇ ਪਾਰਟੀ ਦਾ ਇਸ ਮੌਕੇ ਤੇ ਹੈ ਨਹੀਂ, ਸੋ ਪੰਜਾਬ ਦੇ ਐਮਪੀਆਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਇਹ ਜਿਹੜਾ ਕਿਸੇ ਵਿਅਕਤੀ ਦਾ ਨੁਕਸਾਨ ਹੁੰਦਾ ਹੈ, ਉਹਦੇ ਵਾਸਤੇ ਮੈਕੈਨਿਜ਼ਮ ਸੈੱਟ ਕਰਦਾ ਹੈਗਾ ਕਿ ਕਿਵੇਂ ਤੁਸੀਂ ਉਹਦੇ ਵਾਸਤੇ ਮੁਆਵਜ਼ਾ ਸਰਕਾਰ ਮਜਬੂਰ ਹੋਊਗੀ। ਇਹਦੇ ਵਿੱਚ ਜਿਹੜਾ ਇਹ ਹੈਗਾ, ਇਹ ਪ੍ਰੀਐਮਬਲ ਦੇ ਮੁਤਾਬਕ ਜਿਹੜੇ ਆਰਟੀਕਲ ਇਕੱਈ ਹੈ, right to life and personal liberty, article ਤਿੰਨ ਸੌ ਏ ਜਿਹੜਾ ਪ੍ਰਾਪਰਟੀ ਦੇ ਪੱਖ 'ਚ ਆਰਬਿਟਰੀ ਡੈਪਰੀਵੇਸ਼ਨ ਦੇ ਬਰਖਲਾਫ ਇਹ ਗੱਲ ਕਰਦਾ ਹੈ, ਔਰ ਜਿਹੜੀ ਸਟੇਟ ਦੀ ਡਿਊਟੀ ਹੈ ਕਿ ਜਸਟਿਸ ਤੇ ਹਿਊਮੇਨ ਟ੍ਰੀਟਮੈਂਟ ਸਾਰਿਆਂ ਦੀ ਹੋਏ ਜਿਹੜੇ affected by armed conflict or cross border aggression ਹੈ ਉਸ ਦੇ ਤਹਿਤ। ਔਰ ਅਸੀਂ ਇੱਥੇ ਇੱਕ ਇਤਿਹਾਸਿਕ ਮਿਲਟਰੀ ਦਾ ਸਕੰਜੇ ਦੇ ਵਿੱਚ ਫਸੇ ਹੋਏ ਦੇ ਇਹ ਇਹ ਸਾਰੀਆਂ ਗੱਲਾਂ ਕਰਕੇ ਅਸੀਂ ਜਿਹੜਾ ਰਾਈਟ ਟੂ ਕੰਪਨਸੇਸ਼ਨ ਹੈਗਾ, ਉਹ ਅਸੀਂ ਕਿਹਾ ਹੈ ਕਿ ਲਾਸ ਆਫ ਲਾਈਫ ਮਿਨੀਮਮ ਪੱਚੀ lakh to the next of kin of each deceased ਹੋਣਾ ਚਾਹੀਦਾ ਹੈ। ਪਰਮਨੈਂਟ ਡਿਸੇਬਿਲਿਟੀ ਅਪ ਟੂ ਵੀਹ ਲੱਖ ਰੁਪਏ ਉਹਦੀ ਕੰਪਨਸੇਸ਼ਨ ਹੋਣੀ ਚਾਹੀਦੀ ਹੈ। ਜੇ ਲਾਸ ਆਫ ਪ੍ਰਾਪਰਟੀ ਹੋਏ, based on official valuation of prevailing market rate, ਉਹ ਜ਼ਮੀਨ ਜਾਇਦਾਦ ਉਹਨਾਂ ਦੀ ਕੰਪਨਸੇਸ਼ਨ ਹੋਣੀ ਚਾਹੀਦੀ ਹੈ। ਜੇ ਡਿਸਪਲੇਸਮੈਂਟ ਹੋ ਜੇ, ਮਤਲਬ ਕਿ ਤੁਹਾਨੂੰ ਬਾਰਡਰ ਤੋਂ ਹਟਾਤਾ, ਤੁਹਾਡੇ ਘਰਾਂ ਚੋਂ ਕੱਢਤਾ, ਉਹਦੇ ਵਿੱਚ monthly allowance for rent, ration ਤੇ essential need for a minimum of ਬਾਰਾਂ ਮਹੀਨੇ, ਕਿਉਂਕਿ ਇੱਕ ਵਾਰੀ ਕੋਈ ਬੰਦਾ ਘਰੋਂ ਚਲੇ ਜਾਂਦਾ ਹੈ, ਮੁੜ ਵਸੀ ਉਹਨੂੰ ਹੋਣਾ ਮੁਸ਼ਕਿਲ ਹੁੰਦਾ ਹੈ। ਰੀਹੈਬਿਲਿਟੇਸ਼ਨ ਮੈਜ਼ਰਸ ਹੋਣੇ ਚਾਹੀਦੇ ਆ, ਜਿਹਦੇ ਵਿੱਚ establish temporary and permanent relief camps and housing schemes for displaced persons, provide employment guarantee or financial aid to affected households, offer education continuity schemes for displaced children, provide psychological support ਜਿਹੜਾ ਟਰਾਮਾ ਉਹ ਫੇਸ ਕਰਦੇ ਆ। ਇਹਦੇ ਵਾਸਤੇ ਇੱਕ ਸਟੈਚੂਟਰੀ ਬਾਡੀ ਖੜੀ ਹੋਣੀ ਚਾਹੀਦੀ ਹੈ ਸੈਂਟਰਲ ਗਵਰਨਮੈਂਟ, ਜਿਹਦੇ ਵਿੱਚ Home Affairs, Defence, Rural Development, National Human Rights ਦੇ ਵਿਅਕਤੀ, ਗਵਰਨਮੈਂਟ ਪੰਜਾਬ ਦੇ ਤੇ ਸਿਵਲ ਸੁਸਾਇਟੀ ਦੇ ਬੰਦੇ ਉਸ ਦੇ ਵਿੱਚ ਹੋਣੇ ਚਾਹੀਦੇ ਆ। ਡਿਸਟ੍ਰਿਕਟ 'ਚ ਵਾਰ ਰਿਲੀਫ ਕਮੇਟੀ ਹੋਣੀ ਚਾਹੀਦੀ ਹੈ ਤੇ ਕਲੇਮ ਦਾ ਪ੍ਰੋਸੀਜਰ ਸੈਟ ਆਊਟ ਹੋਣਾ ਚਾਹੀਦਾ ਹੈ, ਕਿੱਥੇ ਆਪਾਂ ਨੇ ਫਾਈਲਿੰਗ ਕਰਨੀ ਹੈ। ਜੋ ਵੀ ਅਫੈਕਟਡ ਪਰਸਨ ਹੈ, ਉਹਦੇ legal representative may submit a claim within twelve months of the incident. Burden of proof shall rest with the state to rebut bona fide claims where conflict is evident. ਜਿਵੇਂ ਹੁਣ ਜੰਗ ਹੋਈ ਹੈ, ਸਟੇਟ ਕਹਿ ਸਕਦਾ ਕਿ ਕੋਈ ਜੰਗ ਨਹੀਂ ਹੋਈ, ਪਰ ਉਹਨੂੰ ਕਰਨਾ ਪੈਣਾ, ਜਿਹੜਾ ਅਫੈਕਟਡ ਆ ਉਹਨੂੰ ਨਹੀਂ ਕਲੇਮ ਕਰਨਾ ਪੈਣਾ ਕਿ ਜੰਗ ਹੋਈ ਹੈ ਕਿ ਨਹੀਂ। Appeals State Relief Appellate Tribunal ਉਹਦੇ ਲਈ ਸੈਟਅਪ ਹੋਣਾ ਚਾਹੀਦਾ ਹੈ। ਇਹਦੇ ਲਈ ਬਜਟ ਐਲੋਕੇਸ਼ਨ ਹੋਣੀ ਚਾਹੀਦੀ ਹੈ। ਸੈਂਟਰਲ ਗਵਰਨਮੈਂਟ ਵੀਹ ਹਜ਼ਾਰ ਕਰੋੜ ਦਾ ਇਹਦਾ ਬਜਟ ਸੈੱਟ ਰੱਖੇ, ਇਹ ਨਾਨ ਲੈਪਸੇਬਲ ਹੋਊਗਾ ਤੇ ਕੰਪਟਰੋਲਰ ਤੇ ਆਡੀਟਰ ਜਨਰਲ ਇਹਦੀ ਆਡਿਟ ਕਰ ਸਕਦਾ ਹੈਗਾ। Bar of Civil and Criminal Liability ਜਿਹੜੇ ਇਸ ਤੇ ਕੰਮ ਕਰਦੇ ਉਹਦੇ ਤੇ ਇਹ ਨਹੀਂ ਹੋਣਾ ਚਾਹੀਦੀ ਹੈ ਸਿਵਲ ਤੇ ਕ੍ਰਿਮੀਨਲ ਲਾਇਬਿਲਿਟੀ ਤੇ ਸੈਂਟਰਲ ਗਵਰਨਮੈਂਟ ਸਮੇਂ-ਸਮੇਂ ਤੇ ਇਹਦੇ ਤਬਦੀਲ ਕਰ ਸਕਦੀ ਹੈਗੀ ਹੈ। ਜਿਹੜੇ ਕੋਈ ਵੀ ਕਿਸੇ ਦੇ ਹਿਊਮਨ ਰਾਈਟਸ ਹੈ, ਉਹ ਇਸ ਲਾਅ ਕਰਕੇ ਇਫੈਕਟ ਨਹੀਂ ਹੋਣੇ ਚਾਹੀਦੇ। ਸੋ ਇਹ ਅਸੀਂ ਇੱਕ ਲੋਕ ਸਭਾ ਵਾਸਤੇ ਬਿੱਲ ਤਿਆਰ ਕੀਤਾ। ਹੁਣ ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ ਭਾਵੇਂ ਅੰਮ੍ਰਿਤਸਰ ਸਾਹਿਬ ਜਿੱਤਿਆ ਨਹੀਂ ਹੈ ਸੀਟ, ਅਸੀਂ ਮੌਜੂਦਾ ਐਮਪੀ ਔਜਲਾ ਸਾਹਿਬ ਨੂੰ ਵੀ ਇਹ ਦੇ ਕੇ ਆਵਾਂਗੇ ਤੇ ਅਸੀਂ ਹਰੇਕ ਪੰਜਾਬ ਦੇ ਐਮਪੀ ਨੂੰ ਬੇਨਤੀ ਕਰਦੇ ਹਾਂ ਕਿ ਇਹ ਬਿੱਲ ਲੋਕ ਸਭਾ 'ਚ ਸਾਰਿਆਂ ਦੀ ਸਹਿਮਤੀ ਨਾਲ ਮੂਵ ਹੋਣਾ ਚਾਹੀਦਾ ਹੈ, ਕਿਉਂਕਿ ਪੰਜਾਬ ਬਾਰਡਰ ਤੇ ਵੱਸਦੇ ਹੋਏ ਵਸਨੀਕਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੁੰਦਾ ਹੈ। ਇਹ ਬਹੁਤ ਐਸੈਂਸ਼ੀਅਲ ਹੈ, ਅਸੀਂ ਜਿਵੇਂ ਹੁਣ ਦੇਖਿਆ ਹੈਗਾ। ਇਸ ਦੇ ਨਾਲ ਅੱਜ ਸਰ ਸਿਮਰਨਜੀਤ ਸਿੰਘ ਮਾਨ ਨੇ ਇਹ ਕਰਾਂਗੇ ਕਿ ਇਹ ਡੰਪ ਗੁਰੂ ਰਾਮਦਾਸ ਨਗਰੀ ਦੇ ਵਿੱਚੋਂ ਹਟਾਉਣ ਦੀ ਉਹ ਵੀ ਅਪੀਲ ਕਰਨ, ਕਿਉਂਕਿ ਇਹ ਗੁਰਸਿੱਖੀ ਦਾ ਮੁੱਢਲਾ ਘਰ ਹੈ। ਜੇ ਇੱਥੇ ਤਬਾਹੀ ਹੋ ਗਈ, ਦਰਬਾਰ ਸਾਹਿਬ ਤੇ ਅਸਰ ਪੈ ਗਿਆ ਹੈਗਾ, ਤਾਂ ਮਤਲਬ ਇਹ ਗੁਰੂ ਨਾਨਕ ਸਾਹਿਬ ਦੀ ਤੋਰੀ ਹੋਈ ਸਿੱਖੀ ਨੂੰ ਬਹੁਤ ਵੱਡਾ ਖਤਰਾ ਹੈ। ਇਹ ਉਹਨਾਂ ਨੂੰ ਵੀ ਕਰਨਾ ਚਾਹੀਦਾ। ਅਸੀਂ ਸਭ ਨੂੰ welcome ਕਰਦੇ ਹਾਂ। ਇਹ ਸਾਡੇ ਐਗਜ਼ਿਸਟੈਂਸ ਦਾ ਮੁੱਦਾ ਹੈਗਾ। ਜਦ ਬੰਬ ਚੱਲਣਾ ਹੈਗਾ, ਉਹਨੇ ਪੁੱਛਣਾ ਨਹੀਂ ਕਿ ਤੁਸੀਂ ਬੀਜੇਪੀ ਦੇ ਹੋ, ਕਾਂਗਰਸ ਦੇ ਹੋ, ਹਿੰਦੂ ਹੋ, ਸਿੱਖ ਹੋ, ਗਰੀਬ ਹੋ, ਅਮੀਰ ਹੋ। ਉਹ ਅਸਰ ਜਿੱਥੇ ਸਾਰਿਆਂ ਦੇ ਉੱਤੇ ਹੋਣਾ ਹੈਗਾ। ਅਸੀਂ ਸਮੂਹ ਸਮਾਜ ਨੂੰ ਬੇਨਤੀ ਕਰਦੇ ਹਾਂ, ਅੰਮ੍ਰਿਤਸਰੀਆਂ ਨੂੰ ਬੇਨਤੀ ਕਰਦੇ ਹਾਂ, ਗੁਰੂ ਨਾਨਕ ਨਾਮ ਲੇਵਾ, ਗੁਰੂ ਕੀ ਨਗਰੀ ਪਿਆਰ ਕਰਨ ਵਾਲੇ ਬਾਹਰ ਦੇ ਵਸਿੰਦਿਆਂ ਨੂੰ ਬੇਨਤੀ ਕਰਦੇ ਹਾਂ, ਇਹਦੇ ਬਾਰੇ ਆਵਾਜ਼ ਚੱਕਣ ਤੇ ਇੱਥੇ ਆਪਣੇ ਗੁਰੂ ਕੀ ਨਗਰੀ ਨੂੰ ਸੁਰੱਖਿਅਤ ਕਰਨ। ਲੌਜਿਕ ਗੇਮ ਥਿਉਰੀ ਦੇ ਅਧੀਨ ਜਿਵੇਂ ਇਹ ਇਹ ਇੱਕ ਰੂਪ ਇੱਕ ਗੇਮ ਥਿਉਰੀ ਦੀ ਚਿਕਨ ਹੈ, ਚਿਕਨ ਕਰਕੇ ਗੇਮ ਹੈ, ਉਹਦੇ ਵਿੱਚ ਉਹ ਕਹਿੰਦੇ ਆ ਕਿ ਜਿਵੇਂ ਦੋ ਵਿਰੋਧੀ ਗੱਡੀ ਇੱਕ ਦੂਜੇ ਵੱਲ ਵਧਾ ਰਹੇ ਆ, ਜੇ ਇਹ ਪਾਸੇ ਹੋ ਗਿਆ ਤੇ ਇਹ ਆਪਣੇ ਆਪ ਨੂੰ ਜੇਤੂ ਮੰਨ ਲੈਂਦਾ ਹੈ, ਜੇ ਇਹ ਪਾਸੇ ਹੋ ਗਿਆ ਤੇ ਇਹ ਜਿੱਤ ਜਾਂਦਾ ਹੈਗਾ। ਜੇ ਦੋਨੋਂ ਵਿਰੋਧੀ ਸਿੱਧਾ ਚੱਲੀ ਚੱਲਣ ਤੇ ਇੱਕ ਦੂਜੇ ਤੋਂ ਡਰਨ ਨਾ, ਤੇ ਫਿਰ ਦੋਨਾਂ ਦਾ ਨੁਕਸਾਨ ਹੁੰਦਾ ਹੈਗਾ। ਮੇਰੇ ਹਿਸਾਬ ਨਾਲ ਟਰੰਪ ਸਾਹਿਬ ਨੇ ਜਿਹੜਾ ਦੋਨਾਂ ਦੇ ਕੰਨ 'ਚ ਫੂਕ ਮਾਰੀ ਹੈ, ਉਹਦੇ ਨਾਲ ਸਮਝਾਤਾ ਹੈਗਾ ਤੇ ਦੋਨਾਂ ਨੂੰ ਅਵਰਜਨ ਤੇ ਲਿਆਤਾ ਹੈਗਾ, ਜਿਹਦੇ ਨਾਲ ਸਾਰਿਆਂ ਦਾ ਫਾਇਦਾ ਹੋਇਆ ਹੈਗਾ। ਸੋ ਮੈਂ ਸਮਝਦਾ ਹਾਂ ਕਿ ਜੇ ਇਹ ਵਿਰੋਧੀਆਂ ਦੇ ਆਪਸ 'ਚ ਤਾਲਮੇਲ ਨਾ ਕਰਾਉਂਦੇ, ਇਹਨਾਂ ਵਿੱਚ ਗੱਲਬਾਤ ਨਾ ਕਰਾਉਂਦੇ, ਇਹ ਜਾਂ ਪ੍ਰਿਜ਼ਨਰਸ ਡਿਲੇਮਾ ਵਾਂਗੂ ਜਿਹੜਾ ਇੱਕ ਹੋਰ ਗੇਮ ਹੈਗਾ, ਇੱਕ ਸ਼ੈਲਿੰਗ ਮਾਡਲ ਹੈਗਾ, ਇਹ ਸਾਰੇ ਮਾਡਲ ਇਹ ਦਿਖਾਉਂਦੇ ਆ ਕਿ ਜਿਹੜੀ ਆਊਟਸਾਈਡ ਇੰਟਰਵੈਂਸ਼ਨ ਇੰਟਰਵੈਂਸ਼ਨ ਟਰੰਪ ਸਾਹਿਬ ਨੇ ਕੀਤੀ ਹੈ, ਉਹ ਇਸ ਸਥਿਤੀ ਨੂੰ ਬਹੁਤ ਸੰਭਾਲ ਲਈ ਹੈਗੀ ਹੈ ਤੇ ਹਜੇ ਵੀ ਜਿੱਥੇ ਖਤਰਾ ਹੈਗਾ, ਅਸੀਂ ਆਪਣੇ ਅਮਨ ਤੇ ਸ਼ਾਂਤ ਤੇ ਮਾਰਚ ਹਜੇ ਵੀ ਤੋਰੇ ਹੋਏ ਆ, ਅਸੀਂ ਕਮੈਂਟਰੀ ਹਜੇ ਵੀ ਕਰ ਰਹੇ ਹਾਂ। ਅਸੀਂ ਤਾਂ ਇਸ ਹੱਦ ਤੱਕ ਕਹਿ ਰਹੇ ਹਾਂ ਕਿ ਜੇ ਵਪਾਰ ਖੁੱਲੇ, ਆਪਸ 'ਚ ਤਾਲਮੇਲ ਹੋਏ, ਜਿਹੜੀ ਇੱਕ ਪਾਸੇ ਆਰਐਸਐਸ ਬੀਜੇਪੀ ਹਿੰਦੂ ਰਾਸ਼ਟਰਵਾਦ ਸੋਚ, ਜਿਹੜੀ ਸਾਵਰਕਰ ਕਹਿੰਦਾ ਹੈ ਕਿ ਹਿੰਦੂਆਂ ਨੂੰ ਇਕੱਠਾ ਕਰਨਾ ਹੈ ਤੇ ਮੁਸਲਮਾਨ ਮਾਰ ਲਓ, ਇਹ ਉਹਦੀ ਸੋਚ ਰਹੀ ਹੈ। ਦੂਜੇ ਪਾਸੇ ਜਿਹਾਦੀ ਇਸਲਾਮਿਸਟ ਸਟੇਟ ਹੈਗੇ ਆ, ਇਹਨਾਂ ਦੀ ਜਿਹੜੀ ਟੱਕਰ ਹੈ, ਇਹਨੂੰ ਠੰਡਾ ਕਰਨ ਵਾਸਤੇ ਜਿਹੜੇ ਆਮ ਵਸਨੀਕ ਦੋ ਦੇਸ਼ਾਂ ਦੇ ਆ, ਉਹਨਾਂ 'ਚ ਤਾਲਮੇਲ ਹੋਏ, ਉਹ ਵਪਾਰ ਕਰਨ, ਉਹਨਾਂ ਦਾ ਸਟੇਕ ਇਸ 'ਚ ਹੋਏ। ਅੱਜ ਪੰਜਾਬ ਤੋਂ ਬਾਹਰ ਬੈਠੇ ਸਾਰੇ ਕਮੈਂਟ ਕਰ ਰਹੇ ਆ ਕਿ ਜੰਗ ਕਿਉਂ ਰੋਕਤੀ, ਇਹ ਗਲਤ ਕਰਤਾ, ਸਮਝੌਤਾ ਕਿਉਂ ਕਰਤਾ, ਪਰ ਅਸੀਂ ਜਿਹੜੇ ਉਰੇ ਵੱਸਦੇ ਹੈਗੇ ਆ, ਸਾਨੂੰ ਪਤਾ ਹੈ ਕਿ ਇਹ ਬਹੁਤ ਸੀਰੀਅਸ ਕੰਮ ਸੀ ਤੇ ਇਹਨੂੰ ਰੋਕਿਆ ਗਿਆ ਤੇ ਅਸੀਂ ਤਾਂ ਅਮਨ ਸ਼ਾਂਤ ਵਪਾਰ ਚਾਹੁੰਦੇ ਆ। ਸਟੇਕਸ ਇੰਨੇ ਹਾਈ ਹੋ ਜਾਣ ਵਾਰ ਦੇ, ਜਿਵੇਂ ਉੱਥੋਂ ਤੁਰਕਮੈਨਿਸਤਾਨ ਪਾਕਿਸਤਾਨ ਇੰਡੀਆ ਪਾਈਪਲਾਈਨ ਤੇਲ ਦੀ ਆ ਜੇ, ਇੱਥੇ ਰਿਫਾਈਨਰੀਆਂ ਲੱਗ ਜਾਣ, ਪਾਕਿਸਤਾਨ ਨੂੰ ਉਹਦਾ ਰੈਂਟ ਮਿਲੇ ਤੇਲ ਦਾ, ਪਾਈਪਲਾਈਨ ਦਾ, ਇੱਥੇ ਸਾਡੇ ਅੱਗੇ ਪਲਾਸਟਿਕਸ ਇੰਡਸਟਰੀ, ਕੈਮੀਕਲ ਇੰਡਸਟਰੀ ਖੜੀ ਹੋ ਜਾਏ। ਮਤਲਬ ਜਦ ਸਟੇਕਸ, ਇਕਨੋਮਿਕ ਸਟੇਕਸ ਇੰਨੇ ਹਾਈ ਹੋ ਜਾਣ ਕਿ ਅਸੀਂ ਜੰਗ ਦੀ ਸੋਚ ਨਹੀਂ ਸਕਦੇ, ਉਹ ਤਾਲਮੇਲ ਨਾਲ, ਇੰਟਰਕਨੈਕਟਿਵਿਟੀ ਨਾਲ, ਆਪਸ 'ਚ ਜਿਹੜੇ ਵਿਊਜ਼ ਤੇ ਸੰਬੰਧ ਬਣਦੇ ਆ, ਉਹਦੇ ਨਾਲ ਇਹ ਡੀਐਸਕਲੇਟ ਹੋਏ। ਅਸੀਂ ਡੀਐਸਕਲੇਸ਼ਨ ਚਾਹੁੰਦੇ ਆ, ਨਾ ਕਿ ਐਸਕੇਲੇਸ਼ਨ।
ਟਰੰਪ ਸਾਹਿਬ ਦੀ ਗੱਲ ਮੰਨ ਕੇ ਦੋਵਾਂ ਦੇਸ਼ਾਂ ਨੇ ਚੰਗਾ ਕੀਤਾ, ਬਹੁਤ ਵਧੀਆ ਕੀਤਾ, ਉਹਦੇ ਬਾਰੇ?
ਉਹਦੇ ਬਾਰੇ ਅਸੀਂ ਸਮਝਦੇ ਹਾਂ ਕਿ ਇਹ ਤਣਾਅ ਵਧੀ ਜਾ ਰਿਹਾ ਸੀ। ਇੱਕ ਗੋਲੀ ਦਾ ਜਵਾਬ ਬੰਬ 'ਚ ਆ ਰਿਹਾ ਸੀ, ਬੰਬ ਦਾ ਜਵਾਬ ਮਿਸਾਈਲ 'ਚ ਆ ਰਿਹਾ ਸੀ, ਇਹ ਵਧੀ ਜਾ ਰਿਹਾ ਸੀ ਕੰਮ। ਇਹ ਜਾਂਦੇ ਜਾਂਦੇ ਨਿਊਕਲੀਅਰ ਵਾਰ ਤਾਈਂ ਪਹੁੰਚ ਜਾਣਾ ਸੀਗਾ। ਉਹਦੇ ਵਿੱਚ ਸਾਰੇ ਧਰਤੀ ਦੇ ਵਸਦੇ ਮੁਲਕਾਂ ਦੀ ਤਬਾਹੀ ਹੋਣੀ ਸੀ, ਕਿਉਂਕਿ ਪ੍ਰਦੂਸ਼ਣ ਇੰਨਾ ਉਤਲੇ ਐਟਮੋਸਫੇਅਰ 'ਚ ਫੈਲ ਜਾਣਾ ਸੀ ਕਿ ਸੂਰਜ ਦੀ ਕਿਰਨਾਂ ਆਉਣ ਤੇ ਰਹਿ ਜਾਣੀਆਂ ਸੀ, ਐਗਰੀਕਲਚਰ ਫੇਲ ਹੋਣ ਦਾ ਡਰ ਸੀਗਾ। ਸੋ ਇਹ ਜਿਹੜੀ ਡੀਐਸਕਲੇਸ਼ਨ ਹੋਈ ਹੈ, ਇਹ ਇਕੱਲੇ ਭਾਰਤ ਤੇ ਪਾਕਿਸਤਾਨ ਵਾਸਤੇ ਨਹੀਂ, ਮਨੁੱਖਤਾ ਵਾਸਤੇ ਇਹ ਇੱਕ ਬਹੁਤ ਵੱਡਾ ਲਾਭ ਹੋਇਆ।
ਸੀਜ਼ ਫਾਇਰ ਤੋਂ ਬਾਅਦ ਵੀ ਪਾਕਿਸਤਾਨ ਵੱਲੋਂ ਕੁਝ ਇਲਾਕਿਆਂ ਵਿੱਚ ਬੰਬਾਰੀ ਕੀਤੀ ਗਈ ਹੈ।
ਇਹ ਆਪਸ 'ਚ ਦੂਸ਼ਣਬਾਜ਼ੀ ਚੱਲ ਰਹੀ ਹੈ, ਪਰ ਜਿਹੜਾ ਇਨ ਪ੍ਰਿੰਸੀਪਲ ਜਿਹੜੇ ਇਹਨਾਂ ਦੇ ਮੁਖੀ ਹੈ, ਉਹਨਾਂ ਨੇ ਹਜੇ ਇਹਨੂੰ ਕੰਟੇਨ ਕੀਤਾ ਹੋਇਆ। ਅਸੀਂ ਇਹੀ ਆਸ ਰੱਖਦੇ ਹਾਂ ਕਿ ਇਹ ਘਟੇ। ਇਲਾਵਾ ਪਰਸੋਂ ਅਸੀਂ ਜਿਹੜਾ ਐਮੂਨੇਸ਼ਨ ਡੰਪ ਉਰੇ ਸ਼ਹਿਰ ਦੇ ਵਿੱਚ ਬੱਲੇ ਲਵੇ ਸਥਾਪਿਤ ਕੀਤਾ ਹੈਗਾ, ਉਹਨੂੰ ਅੰਮ੍ਰਿਤਸਰ ਗੁਰੂ ਕੀ ਨਗਰੀ ਚੋਂ ਕੱਢਣ ਦਾ ਅਸੀਂ ਇੱਕ ਡੈਮੋਨਸਟ੍ਰੇਸ਼ਨ ਕਰਨਾ ਹੈਗਾ। ਉਹ ਡੰਪ ਦੇ ਵਿੱਚ ਜੇ ਕੋਈ ਗਲਤੀ ਹੋ ਜਾਏ ਜਾਂ ਉੱਥੇ ਕੋਈ ਐਮੂਨੇਸ਼ਨ ਆਰਮਸ ਵਿਰੋਧੀ ਉਹਦੇ ਵਿੱਚ ਸੁੱਟ ਦੇਣ, ਉਹਨੂੰ ਕੰਪਰੋਮਾਈਜ਼ ਕਰ ਦੇਣ, ਤਾਂ ਤਕਰੀਬਨ ਅੰਮ੍ਰਿਤਸਰ ਸ਼ਹਿਰ, ਗੁਰੂ ਕੀ ਨਗਰੀ, ਸਿੱਖਾਂ ਦਾ ਮੁੱਢਲਾ ਘਰ, ਉਹ ਖਤਮ ਤੇ ਤਬਾਹੀ ਹੋ ਜਾਣੀ ਹੈਗੀ ਹੈ। ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਦਰ ਜਗ੍ਹਾ ਆਈ ਹੋਈ ਹੈ, ਉਹਦੇ ਵਿੱਚ ਆਰਮਸ ਦੀ ਸਟੋਰੇਜ ਨਹੀਂ ਹੋਣੀ ਚਾਹੀਦੀ। It is a threat to civilian life. ਤੇ ਅਸੀਂ ਹੱਥ ਜੋੜ ਕੇ ਸਰਕਾਰਾਂ ਨੂੰ ਪਰਸੋਂ ਬੇਨਤੀ ਕਰਾਂਗੇ ਕਿ ਤੁਸੀਂ ਇਹ ਡੰਪ ਨੂੰ ਇੱਥੋਂ ਚੱਕ ਕੇ ਕਿਸੇ ਹੋਰ ਜਿਸ ਥਾਂ ਜਿੱਥੇ ਆਬਾਦੀ ਨਹੀਂ ਹੈ ਉੱਥੇ ਲੈ ਜਾਓ। ਇੱਥੇ ਤੁਸੀਂ ਆਪਦੇ ਆਰਮੀ ਦੇ ਅਫਸਰਾਂ ਲਈ ਵਧੀਆ ਫਲੈਟ ਤੇ ਘਰ ਬਣਾ ਸਕਦੇ ਹੋ ਔਰ ਸ਼ਹਿਰ ਦੇ ਵਿੱਚ ਵਸਨੀਕ ਆਰਮੀ ਦੇ ਵਸਿੰਦੇ ਕਰ ਸਕਦੇ ਹੈਗੇ ਹੋ। ਇੱਥੇ ਆਪਣੇ ਤੋਪਾਂ ਦੇ ਜਿਹੜੇ ਬੰਬ ਹੈ ਉਹ ਨਾ ਸਟੋਰ ਕਰੋ, ਉਹਦੇ ਵਿੱਚ ਸਾਡਾ ਐਗਜ਼ਿਸਟੈਂਸ਼ੀਅਲ ਖਤਰਾ ਹੈਗਾ। ਇਹ ਅਸੀਂ ਪਰਸੋਂ ਉੱਥੇ ਪ੍ਰਦਰਸ਼ਨੀ ਕਰਾਂਗੇ।
ਜਿੱਥੇ ਤੱਕ ਡੰਪ ਤੋਂ ਲਗਭਗ ਸੱਤ ਕਿਲੋਮੀਟਰ ਦੀ ਦੂਰੀ ਤੇ, ਅਗਰ ਉਹ ਉਧਰਲੇ ਪਾਸੇ ਨੂੰ ਰੁਖ ਕਰਦੇ ਤਾਂ ਕੀ ਲੱਗਦਾ ਵੀ ਕੀ ਦੇਖਦੇ ਹੋ?
ਇਹੀ ਕਾਰਨ ਅਸੀਂ ਉੱਥੇ ਪਰਸੋਂ ਪ੍ਰਦਰਸ਼ਨੀ ਕਰ ਰਹੇ ਹਾਂ, ਕਿਉਂਕਿ ਇਹਦਾ ਅੰਮ੍ਰਿਤਸਰ ਦੇ ਵਸਣ ਦਾ ਬਹੁਤ ਵੱਡਾ ਖਤਰਾ ਹੈ। ਜਿਹੜੀ ਗੁਰੂ ਰਾਮਦਾਸ ਮਹਾਰਾਜ ਨੇ ਨਗਰੀ ਵਸਾਈ ਹੈ, ਉਹਨੂੰ ਭਾਰਤ ਦੀ ਐਮਿਊਨੀਸ਼ਨ ਹੀ ਖਤਮ ਕਰ ਦੇ। ਮੈਂ ਸਮਝਦਾ ਕਿ ਇਹ ਸਾਡੇ ਗੁਰਸਿੱਖਾਂ ਨਾਲ, ਗੁਰੂ ਸਾਹਿਬ ਨਾਲ ਬਹੁਤ ਵੱਡਾ ਧੋਖਾ ਹੈ, ਜਿਸ ਕਰਕੇ ਇੱਥੋਂ ਇਹ ਕੱਢ ਦੇਣਾ ਚਾਹੀਦਾ।